ਲਓ ਜੀ, ਸੈੱਟ ਹੋ ਗਿਆ ਪਹਿਲਾ ਸ਼ੁਰੂ ਤੇ ਦੇਖ ਸਕਦੇ ਤੁਸੀਂ ਸਪੀਡਾਂ 'ਚ ਹੀ ਚੱਲਣ ਡਿਆ ਈ ਕੰਮ।
ਨਾਲ ਚੜ੍ਹ ਕੇ, ਚੜ੍ਹ ਕੇ ਗੈਪ ਘਟਾਓ।
ਚਲੋ ਚਲੋ, ਤੇਜ਼ ਤੇਜ਼ ਕੰਮ।
ਚਾਹ ਪੀ ਲਵਾਂ ਫਿਰ।
ਭਾਜੀ ਗੁੱਡ ਮਾਰਨਿੰਗ ਜੀ।
Good morning.
ਮਿਲ ਗਈ ਚਾਹ ਕਿ ਨਹੀਂ?
ਮਿਲ ਗਈ, ਮਿਲ ਗਈ।
ਚਾਹ ਲੇਟ ਹੋ ਗਈ ਭਾਜੀ ਕਹਿੰਦਾ ਅੱਜ।
ਹਾਂ।
ਕਿਉਂ ਨਹੀਂ ਹੁੰਦੀ? ਭਾਜੀ ਕਹਿੰਦਾ ਲੇਟ ਲਿਆਇਆ ਚਾਹ ਅੱਜ।
ਨਹੀਂ ਜੀ, ਲੇਟ ਨਹੀਂ ਲਿਆਇਆ।
ਹਾਂ।
ਭਾਜੀ ਤੇ ਕੁੱਪਾ ਲੈ ਕੇ ਆਉਂਦੇ ਸੀ, ਉਦੋਂ ਮੈਂ ਫੜਾ
ਭਾਜੀ ਕਿੱਥੋਂ ਕੁੱਪਾ ਲੈ ਕੇ ਆਏ?
ਸੱਚ ਮਿਲਦੇ ਸੀ।
ਅੱਛਾ, ਸੈੱਟ ਵੀ ਆ ਗਿਆ ਅਗਲਾ ਹੁਣ ਬਾਬੇ ਦੀ ਕਿਰਪਾ ਨਾਲ। ਵਧੀਆ, ਜਿੱਦਣ ਉਮੀਦ ਨਹੀਂ ਹੁੰਦੀ ਉਦਣ ਵਾਹਵਾ ਹੀ ਜਨਤਾ ਆ ਜਾਂਦੀ। ਮੈਂ ਭਾਜੀ ਪਿਆ ਮੀਂਹ ਕੱਲ੍ਹ ਕਿ ਨਹੀਂ?
ਸਾਡੇ?
ਹਾਂ, ਨਹੀਂ ਪਿਆ?
ਉਹੀ ਪਿਆ ਇੱਕ ਮੀਂਹ ਬਸ।
ਚਲੋ।
ਕੱਲ੍ਹ ਸੁਲਤਾਨਪੁਰ ਵਾਹਵਾ ਪੈ ਗਿਆ ਦੁਪਹਿਰੇ 2 ਵਜੇ।
ਪਈ।
ਨਿਕਲ।
ਗਜਨੀ ਕਿੱਦਾਂ?
ਚਲੋ ਚਲੋ। ਆਹੋ, ਸਾਰੇ ਹੋ ਜਾਣੇ। ਤੁਸੀਂ ਗਾਂਹ ਹੁੰਦੇ ਸਗੋਂ ਮੁੰਡੇ ਵੱਡੇ। ਤੁਰਦੇ ਨਹੀਂ ਤੁਸੀਂ, ਕੀ ਕਰਦੇ ਆ?
ਸੋਟੀ ਦੀ ਘਾਟ ਆ, ਛੇਟੀ ਦੀ। ਚਲੋ, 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 ਚਲੋ। ਆਹ ਤਾਂ ਹੌਲੀ ਭੱਜਦਾ ਜਿਹੜਾ ਮੋਟਾ ਆ। ਉੱਡੇ ਹੀ ਆਉਂਦੇ ਅੱਜ, ਉੱਡੇ ਹੀ। ਪੱਲੇ ਜਿਹੇ ਉੱਤੇ ਆ ਸ਼ਾਜੀ ਭਾਜੀ, ਬਿੱਲਾ, ਸੁਖਵੀਰ। ਅਮਰ ਤੇ ਤੇਜ਼ ਹੀ ਬੜਾ, ਕੈਮਰੇ 'ਚ ਹੀ ਨਹੀਂ ਆਇਆ। ਚਲੋ, ਚਲੋ, ਚਲੋ। ਕੁਸ਼ਤੀ ਕਿੱਧਰ ਚੱਲ ਪਈ ਆ? ਚੱਲ, ਚੱਲ, ਚਲੋ, ਚਲੋ ਭਾਜੀ, ਬਹੁਤ ਵਧੀਆ। ਕੋਚ ਸਾਹਿਬ ਅੱਜ ਆਪ ਹੋਏ ਆ ਫੇਰ ਡੰਡਾ ਲੈ ਕੇ। ਅੱਜ ਨਹੀਂ ਕੋਈ ਵੀ ਬਖਸ਼ ਕਰਨੀ ਕਹਿੰਦੇ, ਦੇਖ ਸਕਦੇ ਤੁਸੀਂ। ਚਲੋ, ਚਲੋ।
ਹਾਂ ਭਾਈ, ਆਹ ਹੀ।
ਤੂੰ ਵੀ ਬਹਿਨਾ ਹੀ ਆ ਹਰੇਕ ਸੈੱਟ 'ਚ। ਕਿਉਂ ਨਹੀਂ ਬੈਠਾ ਭਾਜੀ, ਬੈਠਾ ਕਿ ਨਹੀਂ?
ਮੈਂ ਨਹੀਂ ਬੈਠਾ।
ਬੈਠਾ ਹੀ ਆ ਨਾ।
ਨਹੀਂ ਬੈਠਾ ਮੈਂ ਨਹੀਂ ਬੈਠਾ।
ਸਾਰੇ ਕਹਿਣ ਡੇ।
ਭਾਜੀ ਕਹਿੰਦਾ ਮੇਰੀ ਹਵਾ ਬਹੁਤ ਜ਼ਿਆਦੀ ਹੋਈ ਹੈ। ਹਵਾ ਬਹੁਤ ਹੋਈ ਹੈ।
ਆਇਆ ਆਇਆ।
ਭਾਈ ਬੁਲਾਇਆ ਵੀ ਨਹੀਂ ਇਹਨੇ ਮੈਨੂੰ ਅੱਜ ਆ ਕੇ।
ਬੁਲਾਇਆ ਹੀ ਨਹੀਂ।
ਕਿਉਂ ਬੁਲਾਇਆ?
ਕੀ ਕਿਹਾ ਤੂੰ ਮੈਨੂੰ?
ਮੈਂ ਕਿਹਾ ਆ ਗਏ ਜੀ ਅਮਨ ਜੀ।
ਅਮਨਜੀਤ ਕਿਹਾ ਨਹੀਂ ਕੁਛ ਵੀ।
ਮੈਂ ਕਿਹਾ ਆ ਗਏ ਅਮਨ ਜੀ।
ਕਹਿੰਦਾ ਆ ਗਿਆ ਉੱਠ ਕੇ।
ਆਇਆ ਵੀ ਲੇਟ ਆ।
ਆਇਆ ਵੀ ਲੇਟ।
ਮੈਂ ਇਦਾਂ ਨਹੀਂ ਕਿਹਾ ਗਾ।
ਲੇਟ ਆਇਆ, ਲੇਟ ਕਹਦੇ ਆਇਆ।
ਤੇ ਲੇਟ ਆਇਆ ਤਾਂ ਆਇਆ ਵਾ।
ਲੇਟ ਆਇਆ ਭਾਈ।
ਪੀ ਲਓ, ਪੀ ਲਓ।
ਵੱਜੇ ਚੱਪਲ ਅੱਜ ਮੇਰੇ?
ਵੱਜੇ।
ਮਾਰ।
ਫਿਰ ਬਦਾਮ।
ਮਾਰਨੀ।
ਇਹ ਤੁਸੀਂ।
ਬਦਾਮ ਤਾਂ ਮੈਂ ਲੈ ਜਾਣੇ ਨਾਲ ਜਿਹੜੇ ਲਿਆਂਦੇ।
ਨਹੀਂ, ਮੈਂ ਕਹਦਾ ਤੂੰ ਹੀ ਮਾਰਦੇ ਅੱਗੇ ਵੀ।
ਆਹ ਵੇਖ ਲਓ ਜੀ, ਅੱਜ ਵਾਹਵਾ ਹੀ ਮੁੰਡੇ ਆਏ ਆ।
ਹੈਂ?
ਪਾਣੀ ਪੀ।
ਯੂਨਿਟੀ ਵੇਖ ਲਓ, ਯੂਨਿਟੀ। ਆ ਭਾਜੀ ਹੈਪੀ ਸਿੰਧਣਾ ਤੋਂ, ਸ਼ਾਜੀ, ਕੋਚ ਸਾਹਿਬ, ਅਮਰਤ। ਆ ਮੁੰਡੇ ਆਪਣੇ ਡੇਲੀ ਰੂਟੀਨ ਵਾਲੇ ਜਿੰਨੇ ਆ। ਲਓ ਜੀ, ਸੈੱਟ ਨੰਬਰ ਦੂਜਾ ਆ ਗਿਆ। ਬੈਠਕ ਵਾਲਾ ਆ ਗਿਆ ਭਾਜੀ, ਹੈ ਨਾ?
ਹਾਂਜੀ, ਹਾਂਜੀ।
ਨਾਲ ਭਾਈ ਦੀ ਸੋਟੀ ਵਾਲਾ। ਲਾਲੇ ਲਾਉਣਾ ਪੈਣਾ ਵਾ, ਅੱਖਾਂ ਜੀਆਂ ਕੱਢ ਕੇ ਨਾ ਵੇਖ ਉਹਨਾਂ ਲੈ। ਇਹ ਲਾਉਣਾ ਹੀ ਪੈਣਾ ਵਾ।
ਔਰਾ ਹੀ ਬੜਾ ਕੰਮ।
ਔਰਾ ਹੀ ਆ ਜਦੋਂ ਆ ਗਏ। ਇੱਕ ਗਰਾਊਂਡ ਗਿੱਲੀ ਜੀ ਆ, ਉਹ ਉੱਥੇ ਵਾਹਵਾ ਟੋਆ ਪੈ ਗਿਆ ਉੱਥੇ।
ਹਟਿਆ ਮੈਂ ਉਹ।
ਬਹੁਤ ਟੋਆ ਜਿਹਾ ਪੈ ਗਿਆ ਉੱਥੇ, ਪੈਰ ਪੂਰ ਏਦਾਂ ਮੁੜਦਾ। ਚਲੋ, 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 ਸ਼ਾਬਾਸ਼ ਮੁੰਡੇ, ਸ਼ਾਬਾਸ਼। Very good, very good. ਓਏ, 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 ਪੈਣ ਲੱਗ ਪਈਆਂ ਈ। ਚਲੋ, ਚਲੋ ਬੱਚਾ ਪਾਰਟੀ, ਸ਼ਾਬਾਸ਼। ਓ ਵਾਹਿਗੁਰੂ। ਬਾਤੇ ਕਿ ਨਹੀਂ ਲਾਲੇ?
ਬੈਠੇ ਭੈਣ, ਗਰਮੀ ਬੜੀ ਹੋ ਗਈ।
ਗਰਮੀ ਹੁਮ, ਮੀਂਹ ਪੈ ਜਾਂਦਾ।
ਹਵਾ ਹੀ ਨਹੀਂ, ਸਾਹ ਨਹੀਂ।
ਚੱਲ ਚੱਲ ਤੱਦੇ ਚੱਲ।
Very good, very good. ਬੱਲੇ ਡਾਕਟਰਾ। ਆ ਸਹਿਜ ਕਦੋਂ ਪਿੱਛੇ ਰਹਿੰਦਾ ਹਰ ਵਾਰੀ? ਪਿੱਛੇ ਰਹਿੰਦਾ, ਪਿੱਛੇ।
ਹੋ ਗਿਆ, ਹੋ ਗਿਆ, ਲੱਗ ਗਏ ਸਹਿਜ।
ਭੱਜ ਕੇ ਤੇਜ਼। ਇੱਕ ਬੰਦੇ ਨੂੰ ਹੱਥ ਲਾ ਦੇ। ਸ਼ਾਬਾਸ਼, ਭੱਜ ਕੇ।
ਆ ਗਿਆ, ਆ ਗਿਆ ਸਹਿਜ, ਲੱਗ ਗਏ। ਸਹੀ ਹੈ ਭਾਈ।
Very good, very good. ਚੱਲ, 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 ਸ਼ਾਬਾਸ਼। ਆ ਜੋਤਾ ਆਉਂਦਾ ਬੁੱਕਦਾ ਸਾਰਿਆਂ ਨੂੰ ਅੱਗੇ। ਸਹਿਜ,
ਡੱਡੂ ਸਿੱਧਾ ਹੱਥ ਆ ਜਾ।
ਸਹਿਜ ਪਿੱਛੇ ਰਹਿ ਗਿਆ ਸੀ ਸਾਰਿਆਂ ਨੂੰ।
ਫਸਟ ਤੇ ਸਹਿਜ, ਫਸਟ ਤੇ ਪਿੱਛੋਂ।
ਪਿੱਛੋਂ ਨਹੀਂ, ਇਹ ਸਾਰੇ ਲੇਟ ਆ, ਉਹ ਪਹਿਲਾਂ ਵਾ।
ਜਿੱਦਾਂ ਅਮਰਤ ਆ, ਸਾਰਿਆਂ ਦੇ ਪਹਿਲੇ।
ਪਿੱਛੇ ਰਹਿ ਗਏ ਭਾਜੀ ਕਿ ਮੂਹਰੇ ਆਏ ਆ? ਹੈਂ? ਪਿੱਛੇ।
ਕਬੱਡੀ, ਕਬੱਡੀ, ਕਬੱਡੀ।
ਫੁੱਟ ਦੇ ਵਾਲ ਕਿਹੜੇ ਕੱਟੇ?
ਤੇਰੇ ਭੂਤ ਨੇ।
ਉਹ ਭੂਤ।
ਸਾਰੇ ਆ ਗਏ, ਗੋਰੀ ਰਹਿ ਗਈ। ਗੋਰੀ ਆ ਜਾ।
ਬਦਾਮ ਲੈ ਜਾ।
ਉਹ ਪੰਜ ਪੰਜ ਕੱਢ ਲੈ।
ਓਏ, ਬਦਾਮ ਲੈ ਜਾ, ਉਹਨੂੰ ਵੀ ਕਹਿ ਰਹਾ। ਆਹ ਮੁੰਡਾ ਜਾਂਦਾ। ਉਹ ਦੋ ਜਾਣੇ ਜਾਂਦੇ ਆ। ਆ ਕੱਢ ਲੈ, ਆ ਤੇਰੇ ਨਾਲ ਸੁਖਵੀਰ। ਪੰਜ ਪੰਜ ਦੇ ਦੇ ਸਾਰਿਆਂ ਨੂੰ। ਲੈ ਜਾ, 5, 10, 15, 20, 25, 30, ਆਪਦੇ ਕੱਢ ਲੈ 30 ਬਦਾਮ।
ਮੈਂ ਕੋਈ ਨਹੀਂ ਮਗਰ ਚੱਲੂ, ਉਹ ਸਾਰੇ ਗੱਟਾ ਦਾ।
ਭਾਜੀ ਸਹਿਜ ਫੇਰ ਨਹੀਂ ਹਟਦਾ ਗੇੜੀਆਂ ਸਿੱਟਣੋਂ।
ਮੈਂ ਨਹੀਂ ਕਰਦੀ ਹੁਣ।
ਕਿਉਂ ਨਹੀਂ ਸਿੱਟੀਆਂ? ਮੈਨੂੰ ਸ਼ਿਕਾਇਤ ਆਈ, ਸਪੈਸ਼ਲ ਕੁੜੀ ਨੇ ਦੱਸਿਆ ਮੈਨੂੰ।
ਝੂਠ ਮਾਰੀ ਜਾਂਦਾ।
ਝੂਠ ਕਿਉਂ ਮਾਰੀ ਜਾਂਦਾ? ਦਵਾਂ ਨਾ ਫੇਰ ਉਹਦਾ।
ਭਈ ਹੁਣ ਨਹੀਂ ਮੈਂ ਬਾਹਲਾ ਮੋਟਰਸਾਈਕਲ ਕੱਢਦਾ, ਬਾ ਖੂਹ ਤੋਂ ਚਾਹ ਫੜਾ ਕੇ ਘਰੇ ਰੱਖ ਦੇਣਾ।
ਕਿਉਂ ਪੈਂਦੀਆਂ ਘਰੋਂ ਹੁਣ ਤਾਂ ਨਹੀਂ ਕੱਢਦਾ, ਅਗਲੇ ਪ੍ਰੈਣ ਫੇਰਦੇ ਘਰਦੇ ਹੁਣ। ਪਤਾ ਲੱਗ ਗਿਆ ਉਹ ਸਹੇਲੀ ਦਾ ਘਰੇ।
ਹਾਂ।
ਲੱਗ ਗਿਆ ਨਾ?
ਚਲੋ।
ਨਹੀਂ ਲੱਗਾ?
ਦੱਸ ਦਿੰਦੇ ਆ।
ਓ ਵੀ ਆਹ ਕਹੀ ਜਾਂਦਾ ਹੈ ਓਏ।
ਤੇ ਦੱਸ ਦਿੰਦੇ ਜੇ ਨਹੀਂ ਪਤਾ ਲੱਗਾ।
ਜੋਤੇ ਕੀ ਗੱਲ ਆ, ਬੋਲਦਾ ਨਹੀਂ ਇਹ ਅੱਜ?
ਕੌਣ?
ਭਾਜੀ ਘਰੋਂ ਲੜ ਕੇ ਆਇਆ ਅੱਜ।
ਲੜ ਕੇ ਆਇਆ?
ਲੜ ਕੇ ਆਇਆ ਹੁਣ।
ਮੰਮੀ ਇਹਦੀ ਕਹਿੰਦੀ ਵੀ ਲੜਦਾ ਬਹੁਤ ਘਰੇ।
ਮੇਰੀ ਟੀ-ਸ਼ਰਟ।
ਲੜਿਆ?
ਲੜਿਆ ਕਿ ਨਹੀਂ?
ਰਾਧੇ ਤਾਂ ਏਦਾਂ ਵੀ ਲੜ।
ਅੱਜ ਡਿੱਗਦਾ ਜੇ ਕਾਹਤੋਂ ਫਿਰਦਾ, ਤਸੱਲੀ ਜੀ ਕਾਹਤੋਂ ਹੋਈ ਆ?
ਕਰਦੇ ਉਹ ਇਲੈਕਸ਼ਨ।
ਕਿੰਨੀ ਕਰਾਈ ਭਾਜੀ ਨੇ? ਹੈਂ? ਆਵਾਜ਼ ਕੱਢ ਮਾੜੀ ਜੀ।
ਬਹੁਤ ਜ਼ਿਆਦਾ।
ਕਿੰਨੀ ਕੁ?
ਬਹੁਤ।
ਨਾਲੇ ਤੂੰ ਭਾਜੀ ਨੂੰ ਕਹਿੰਦਾ ਤਸੱਲੀ ਨਹੀਂ ਕਰਾਉਂਦਾ ਭਾਜੀ।
ਬਹੁਤ ਕਰਾਉਂਦਾ, ਬਹੁਤ।
ਮੀਂਹ ਸਾਡੇ ਬੋਲਦਾ ਹੀ ਨਹੀਂ।
ਹਾਏ, ਮੀਂਹ ਨਹੀਂ ਪਵਾਇਆ ਭਾਜੀ ਕੇ ਸੱਚ?
ਭਾਈ ਹੁਣ ਮੈਨੂੰ ਹੀ ਉੱਤੇ ਜਾਣਾ ਪੈਣਾ, ਮੈਂ ਹੀ ਐ ਥੁੱਕ ਦੂੰਗਾ।
ਥੁੱਕ ਦੂੰਗਾ?
ਫੇਰ ਪੈ ਜਾਊਗਾ।
ਨਹੀਂ, ਉਹ ਤਾਂ ਚੱਕਰ ਕੀ ਉਧਰਲੇ ਏਰੀਏ 'ਚ ਸਹਿਜ?
ਪਤਾ ਨਹੀਂ ਮੈਨੂੰ ਤਾਂ, ਮੈਂ ਤਾਂ ਹੁਣ ਰੋਜ਼ ਕਹਿਣਾ।
ਤੂੰ ਉਧਰ ਭੇਜਦਾ, ਸੈਂਡ ਕਰਦਾ ਨਾ।
ਹਾਂ, ਮੈਨੂੰ ਹੀ ਹੁਣ ਉੱਤੇ ਜਾਣਾ ਪੈਣਾ, ਮੈਂ ਹੀ ਉੱਤੇ।
ਸੂਰਜ ਉੱਥੇ ਬੰਨ੍ਹਿਆ ਹੋਇਆ।
ਜਦੋਂ 6:30 ਸਾਰੇ ਭੇਜ ਦੇਣਾ 1000।
ਹੈਂ, ਦੱਸ ਸਹਿਜ।
ਹਾਂ।
ਕਿੱਦਾਂ ਕੀ ਹਿਸਾਬ ਕਿਤਾਬ ਭਾਜੀ ਕੇ, ਮੀਂਹ ਕਾਹਤੋਂ ਨਹੀਂ ਪੈਂਦਾ?
ਹੈਂ?
ਭਾਈ ਇਹ ਬਾਲ ਤਾਂ ਕੈਮਰੇ 'ਚ ਵੀ ਬਹੁਤ।
ਇਹਦੇ ਸਿੱਟੋ ਯਾਰ, ਇਹਦੇ ਰੱਖ। ਸਹਿਜ, ਇਹਦੇ ਰੱਖ ਚੱਪਲ।
ਮਿੱਟੀ ਦੇ ਨਾਲ ਆ ਕੇ।
ਰੱਖਣੀ ਕਿ ਨਹੀਂ?
ਇਹ ਮੇਰੇ ਮਿੱਟੀ ਨਾਲ ਨਹੀਂ ਹੋਇਆ। ਮੈਂ ਤਾਂ ਆਪਦੇ।
ਭਾਜੀ, ਸਹਿਜ ਨਾਲ ਮੇਰਾ ਚੈਲੰਜ ਹੋ ਗਿਆ, ਕਹਿੰਦਾ ਮੇਰੇ ਨਾਲ ਲਾ ਸੈੱਟ। ਹੋ ਗਿਆ ਕਿ ਨਹੀਂ?
ਮੈਂ ਨਹੀਂ ਕਿਹਾ ਕੁਛ ਵੀ, ਮੈਂ ਮਾਰਨ ਤੇ ਆਇਆ ਹੋਇਆ ਵਾਂ।
ਕਿਉਂ, ਕੀ ਹੋਇਆ?
ਚਲੋ, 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 ਤੀਜੇ ਵਾਲੇ।
ਓਏ ਫੜ, ਇਹਦੇ ਮਗਰ ਰਹਿਣਾ ਸਾਡੇ, ਠੀਕ ਆ, ਦੋਵਾਂ ਦੇ।
ਚਲੋ, ਚਲੋ।
ਸਹਿਜ ਤੇ ਮੇਰੇ ਮਗਰ ਰਹਿਣਾ ਤੂੰ, ਠੀਕ ਆ?
ਚਲੋ।
ਆ ਜਾ, ਆ ਜਾ।
ਹੈਂ?
ਪੈਣੀ ਆ ਹੁਣ ਅੱਜ।
ਜਾ ਬਹਿ ਜਾ।
ਆਪਣੇ ਭੱਜ ਵੇ। ਮੈਂ ਆ ਗਿਆ ਮਗਰ ਫੇਰ। ਆ ਭੱਜਦਾ ਨਹੀਂ ਭਾਜੀ, ਵੇਖ ਲਾ। ਮੈਨੂੰ ਪਿੱਛੇ ਕੱਢੀ ਜਾਂਦਾ ਜੀ। ਆ ਗਈ ਫੇਰ। ਆ ਗਈ ਮਗਰ ਚਪੇੜ।
ਉਹ ਬੁੱਲੇ, ਕੀ ਬਿਮਾਰੀ ਆ ਓਏ? ਆ ਬੈਠ ਕੇ ਲੱਗਦੀ ਨੀ ਉਹਨੂੰ, ਧੱਕੇ ਮਾਰੀ ਜਾਣਾ।
ਮੈਂ ਵੀ ਹੰਬਿਆ ਪਿਆ ਸਹਿਜ ਤੇਰੇ ਨੂੰ। ਚੱਲ, ਚੱਲ, ਚੱਲ।
ਡਾਕਟਰ ਨਾਲ ਰਲ। ਆ ਗਿਆ ਮੈਂ ਦੱਸਦਾ ਬੁਗਲੇ, ਉਦਾਂ ਹਾਰ ਹੋਈ ਜਾਂਦਾ, ਬੈਠ ਕੇ ਮੇਰਾ ਗਿੱਟਾ ਦੁਖਦਾ ਤਾਂ ਏਦਾਂ ਧੱਕੇ ਮਾਰੀ ਜਾਂਦਾ। ਚੱਲ ਨਾਲ। ਚੱਲ ਤੇ, ਚੱਲ, ਚੱਲ।
ਹੰਬ ਗਈ ਗੱਡੀ। ਚੱਲ, ਚੱਲ।
ਬੈਠ ਕੇ ਲਾਉਣੀ, ਓਦਾਂ ਨਹੀਂ ਹੂੰ ਕਰਨਾ, ਬੈਠ ਕੇ ਤੇਰੀ ਲੱਗਦੀ ਨਹੀਂ। ਇੱਧਰ ਦੀ ਆ ਕੁੱਪੇ ਦੇ।
ਏ।
ਮੰਗਾ ਲਓ ਜਾਂ ਤਾਂ।
ਚਲੋ, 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 ਸ਼ਾਬਾਸ਼, ਸ਼ਾਬਾਸ਼। ਸਾਨੂੰ ਜਾਣਾ ਪੈਣਾ, ਮੰਗਾ ਲਓ ਨਹੀਂ।
ਆ ਬੈਠਾ ਇੱਕ ਅੱਧਾ ਭੇਜ ਦੇ।
ਨਿਆਣਾ ਤੇ ਭੇਜਣਾ ਹੀ ਨਹੀਂ ਹੋਣਾ ਨਾ।
ਨਹੀਂ, ਨਹੀਂ, ਵੱਡਾ ਕੋਈ ਗੱਲ ਨਹੀਂ।
ਲਓ ਜੀ, ਲੈਨ ਸਿਰ ਹੀ ਜਾਂਦੇ ਗੱਭਰੂ।
ਸਿਰ ਤਾਂ ਸਾਲਾ ਮੇਰਾ ਆਪ ਭਾਰਾ ਹੋ ਗਿਆ।
ਹੈਂ?
ਗਰਮੀ ਜੇ ਨਾ।
ਗਰਮੀ ਭਾਜੀ ਹੈ ਹੀ ਬੜੀ ਯਾਰ, ਕੀ ਕਰੀਏ? ਚੰਗੇ ਭਲੇ ਦਾ ਸਿਰ ਭਾਰਾ ਹੋਣ ਲੱਗ ਪੈਂਦਾ।
ਚੱਲ, ਚੱਲ ਨਾਲ ਬੈਠ।
ਚਲੋ, ਚਲੋ, ਚੱਲ ਵਾਲੇ ਗੱਭਰੂ, ਧਿਆਨ ਨਾਲ ਯਾਰ, ਇੱਥੇ ਟੂਏ ਟੂਏ ਆ ਮੇਰੇ ਭਰਾ, ਡਿੱਗ ਨਾ ਪਿਓ।
ਜਨਤਾ ਨੇ ਪਾਏ, ਅੱਜ ਦਾ ਕਰਿਓ ਨਾ। ਔਰ
ਹਮ ਨਿਆਣੇ ਹੀ ਸ਼ਾਮ ਨੂੰ ਕੰਮ ਖਰਾਬ ਕਰ ਦਿੰਦੇ ਆ ਕੇ। ਇੱਕ ਕ੍ਰਿਕਟ ਵਾਲੇ। ਸ਼ਾਬਾਸ਼ ਜੋਤੇ, ਸ਼ਾਬਾਸ਼। Very good, very good.
ਚੱਲ ਜੋਤੇ।
ਤੁਹਾਨੂੰ ਚਾਬੀ ਇੱਕ ਲੈ ਕੇ ਦਿੰਨਾ ਜਿਮ ਦੀ ਮੈਂ।
ਚੱਲ, ਚੱਲ, ਸ਼ਾਬਾਸ਼।
ਐਦਾਂ ਨਹੀਂ ਗੱਲ ਬਣਨੀ।
ਚੱਲ, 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 ਚੱਲ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। Very good, very good. ਜਾਂਦੇ ਕਿ ਨਹੀਂ ਕੀੜੀਆਂ ਵਾਂਗੂ?
ਡਾਕਟਰ ਇੱਕ ਤੇ ਬੜਾ ਬੋਲਦਾ ਹੀ ਨਹੀਂ, ਨਹੀਂ ਤਾਂ ਬੋਲਦਾ
ਚੱਲ, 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 ਸੈੱਟ ਲਾ, ਸੈੱਟ ਲਾ, ਕੋਈ ਨਾ, ਬਾਅਦ 'ਚ ਦੇ ਦੇ ਭਾਜੀ ਨੂੰ।
ਕਰ ਤੂੰ ਸਾਲਾ।
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼।
ਤੈਨੂੰ ਉਲਟ ਕਹਿੰਦੇ।
ਸ਼ਾਬਾਸ਼, ਸ਼ਾਬਾਸ਼। ਬੁਗਲੇ, ਕੀ ਹੋਇਆ ਵਾ?
ਲੱਫੜ ਮਾਰਦੇ ਵੇ।
ਸ਼ਾਬਾਸ਼। ਏਸੀ ਆ ਗਿਆ। ਹੰਭ ਗਿਆ ਵਾ ਅੱਜ?
ਡਾਕਟਰ ਸਿਆਣਾ ਹੋ ਗਿਆ ਹੁਣ।
ਡਾਕਟਰ ਟੀਕੇ ਹੁਣ ਸਹੀ ਲਾਉਣ ਲੱਗ ਪਿਆ ਵਾ, ਅੱਗੇ ਗਲਤ ਚੂਲੇ ਦੀ ਥਾਂ ਕਿਤੇ ਹੋਰ ਲਾ ਦਿੰਦਾ ਸੀ ਟੀਕਾ। ਉਹ ਜਾਂਦੇ ਈ ਓਏ ਨੰਨੇ ਮੁੰਨੇ, ਉਹ ਜਾਂਦਾ ਈ ਜੋਤਾ ਚੋਬਰ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਰੇਲ ਗੱਡੀ ਹੌਲੀ ਹੌਲੀ ਜਾਂਦੀ ਆ। ਏ ਏ ਏ ਆਹਾ, ਗੱਡੀ ਜਾਂਦੀ ਐ ਛਲਾਂਗਾ ਮਾਰਦੀ। ਓਵੇ ਸ਼ਾਜੀ ਐ ਟੋਜਨ ਪਾ, ਗੱਡੀ ਦਾ ਇੰਜਣ ਭੱਜ ਪਿਆ। ਓਵੇ ਓਵੇ
ਨਾਰ ਓਏ।
ਉਹ ਗਿੱਦੜ ਸ਼ਾਜੀ ਕਹਿੰਦੇ ਗਿੱਦੜ ਪਿੰਡੀ ਲਾਗੇ ਜਾ ਕੇ ਹੌਲੀ ਹੋ ਗਿਆ ਫੇ।
ਉਹ ਨਿੰਮ ਚ ਥੋੜੀ ਕੁੱਟ ਕੇ ਖੰਡ ਪਾ ਕੇ ਤੇਰੇ ਜ਼ਖਮ ਸੁੱਕ ਜਾਏ ਵੱਧ ਜਾਣੇ।
ਓਵੇ ਓਵੇ ਓਵੇ।
ਤੇ ਖੁਰਕਿਆ ਨਾ ਕਰ, ਖੁਰਕਣਾ ਜ਼ਿਆਦਾ ਹੁੰਦਾ, ਤੈਨੂੰ ਖੁਰਕ ਆਉਂਦੀ ਨਾ ਹਨਾ ਉੱਥੇ।
ਏ ਏ ਏ
ਗੱਡੀ ਜਾਂਦੀ ਛਲਾਂਗਾ ਮਾਰ,
ਉਹ ਜੇ ਕਿੱਦਾਂ ਕਰੀ ਜਾਵੇ ਤੇ ਦਵਾਈ ਖਾਣਾ ਕਿ
ਗੱਡੀ ਜਾਂਦੀ ਆ ਛਲਾਂਗਾ ਮਾਰਦੀ।
ਵੈਰੀ ਗੁੱਡ। ਕਿਹੜੀ ਗੱਡੀ ਆ?
ਰੇਲ ਗੱਡੀ ਜਾਂਦੀ ਆ।
ਗਾਣਾ ਸੁਣਾ, ਕਿਹੜਾ ਸੁਣਾਉਂਦਾ ਈ?
ਜਾਗ ਰਾਂ।
ਗੱਡੀ ਜਾਂਦੀ ਛਲਾਂਗਾ ਮਾਰਦੀ। ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼।
ਅੱਜ ਐਕਸ਼ਨ ਨਹੀਂ ਕੀਤਾ ਸਹਿਜ ਨੇ।
ਐਕਸ਼ਨ ਹੋਏ ਹੋਏ ਸਹਿਜ ਦੇ ਅੱਜ ਆਪਦੇ ਵਿਚਾਰੇ ਦੇ। ਅੱਜ ਸਹਿਜ ਸੁਸਤ ਜਿਹਾ ਸੀਗਾ,
ਤਾਈਓ ਤਾਂ ਚੱਲ ਗਿਆ ਛੇਤੀ।
ਜਾਣਾ ਹੀ ਪੈਣਾ ਸੀ ਅੱਜ। ਮੈਨੂੰ ਲੱਗਦਾ ਕਲਾਸ ਕਲੂਸ ਲੱਗੀ ਆ ਘਰੋਂ।
ਹਾਂ,
ਮੈਂ ਕਹਿੰਦਾ ਹੁਣ ਨਹੀਂ ਕਹਿੰਦਾ ਮੋਟਰਸਾਈਕਲ ਭਜਾਉਂਦਾ।
ਲੜ ਕੇ ਆਇਆ। ਗਜਨੀ ਗੰਜਾ ਗੰਜਾ ਗਜਨੀ।
ਹੋ ਗਿਆ।
ਚੱਲ ਪਰਾਂ।
ਚਲੋ
ਮੈਂ
ਇੱਧਰ
ਆਹ ਵੇ ਇੱਕ ਥੱਲੇ ਜਿਹੜਾ ਜੀ ਵੈਗਨ ਵਾਲੇ ਨੇ ਬੜਾ ਤੰਗ ਕੀਤਾ ਸਾਨੂੰ ਅੰਦਰ।
ਚਲੋ।
ਲਾਲੇ ਵੇਖ ਲਾ, ਤੇਰੇ ਤੇ ਗਾਣਾ ਲਾਇਆ ਉਹਨੇ। 100 100 ਦੀਆਂ ਦੱਥੀਆਂ, ਪੈਂਚਰਾਂ ਦੀਆਂ ਦੱਥੀਆਂ ਹੈਂ।
ਨਾਰ ਵਾਲੋ ਉਹਦੇ ਬੁਗਲਿਆ, ਨਾਰ ਵਾਲੋ ਗੁਰੀ
ਬੁਗਲਾ ਵੇ, ਬੁਗਲੇ ਨੂੰ ਲੈ ਕੇ ਆਉਣਾ ਵਾ, ਚਾਚੇ ਸ਼ਿੰਦੂ ਨੂੰ ਲੈ ਕੇ ਆਉਣਾ, ਵੇਖੀ ਰਲਦਾ ਨਾਲ।
ਜੋਤੇ ਥੋੜਾ ਸਲੋ। ਚੱਲ ਚੱਲ ਖਿੱਚ,
ਵੇਖੀ ਜੋਤਾ, ਵੇਖੀ ਹੁਣ।
ਸਲੋ ਜਾ।
ਇਹ ਇਹ
ਜੋਤੇ ਦੀ ਤੇ ਗੋਰੀ ਦੀ।
ਆ ਕੋਈ ਸਾਹਿਬ ਵੇਖ ਲਓ ਧੱਕਾ ਹੀ ਕਰੀ ਜਾਂਦੇ।
ਹੈ ਹੈ
ਕੋਈ ਸਾਹਿਬ ਏਦਾਂ ਨਾ ਕਰਿਆ ਕਰੋ
ਧੱਕਾ ਕਰਨ ਦੇ ਪੈਸੇ ਲੈਣਾ, ਧੱਕੇ ਦੇ ਪੈਸੇ ਲੈਣੇ।
ਭਾਜੀ, ਧੱਕਾ ਉਹਦਾ ਬੰਦੇ ਬਣਾਤੇ ਲਾਲੇ ਭਾਜੀ ਨੇ, ਨਿਆਣੇ ਲਾਉਂਦੇ ਮਿਹਨਤ ਉਦਾਂ। ਉਹ ਜੋਤੇ ਹੁਣਾਂ ਨੇ ਲਾਲੇ ਹੁਣੀ ਹੰਭਾਤੇ ਆ। ਲਾਲੇ ਹੰਭਾਤੇ ਕਿ ਨਹੀਂ? ਉਹ ਲਾਲਾ ਬੋਲ।
ਐਤਕੀ ਜੋ ਮਰਜ਼ੀ ਹੋ ਜਾਵੇ, ਰੱਟਾ ਪਾਉਣਾ ਟੂਰਨਾਮੈਂਟ ਤੇ। ਕਹਿਣਾ ਇਹਨਾਂ ਦਾ ਕਰਾਓ ਮੈਚ, ਬਾਕੀਆਂ ਦਾ ਭਾਵੇਂ ਰਹਿਣ ਦਿਓ।
ਕਿਹਨਾਂ ਦਾ?
ਇਹਨਾਂ ਦਾ ਨਿਆਣਿਆਂ
ਇਹਨਾਂ ਦਾ ਨਿਆਣਿਆਂ ਦਾ ਖੁਣਾ ਵਾ,
ਸ਼ੋਅ ਸ਼ੂ ਨਹੀਂ ਹੋਣਾਗਾ, ਟੂਰਨਾਮੈਂਟ ਕਰਾਉਣਾ।
35।
ਤੈਨੂੰ ਕਹਿਣਾ 4 6 ਸੱਦ ਕੇ ਦਵੋ ਇਹਨਾਂ ਨੂੰ,
ਨਾਲੇ ਪਤਾ ਲੱਗੇ ਇਹ ਕਿੱਦਾਂ ਮਿਹਨਤ ਲੱਗੀ ਕਿ ਨਹੀਂ ਇਹਨਾਂ ਦੀ।
ਜਾਂ 4 ਜਾਂ 6,
ਨਾ ਮਾਰੋ ਇਹ ਧੱਕੇ। ਚਲੋ ਚਲੋ। ਉਹ ਉਹਦਾ ਭਰਾ ਕਹਿੰਦਾ ਗੱਡੀ ਜਾਂਦੀ ਛਲਾਂਗਾ ਮਾਰਦੀ।
8 ਜਾਂ 6 ਜਾਂ।
ਸ਼ਾਬਾਸ਼ ਸ਼ਾਬਾਸ਼ ਜੋਤੇ, ਜੋਤਾ ਇੰਜਣ ਆ ਮੇਨ। ਆਓ ਮਗਰ ਦਾ ਵੇਖ ਕਿੱਦਾਂ ਭਾਜੀ। ਸ਼ਾਬਾਸ਼ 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 ਏਲੀਅਨ ਸ਼ਾਬਾਸ਼। ਮੈਨੂੰ ਯਾਰ ਉਹਦਾ ਨਾਂ ਨਹੀਂ ਪਤਾ, ਉਹਨੂੰ ਵਿਚਾਰੇ ਨੂੰ ਇੱਥੇ ਏਲੀਅਨ ਏਲੀਅਨ ਹੀ ਕਹਿੰਦੇ ਰਹਿੰਦੇ, ਉਹ ਜਿਹੜਾ ਵਿਚਾਰਾ ਮਗਰ ਆ।
ਜੋਤੇ ਦੇ ਭਰਾ ਦਾ ਉਹ ਅੱਛਾ, ਉਹਦਾ ਗਿਆਨੀ ਦਾ, ਗਿਆਨੀ ਸਾਫੇ ਵਾਲਾ ਬੁਗਲੇ ਦੇ ਮਗਰ ਸਾਰੇ ਨੂੰ।
ਹਾਂ ਆਇਆ ਜੋਤੀ, ਆ ਜਾ, ਆ ਜਾ।
ਕੀ ਨਾ ਉਦਾਂ ਇਹ ਅੱਗੇ ਤੇਰੇ ਪਰ ਉਹ ਕੁੱਪੇ ਤੱਕ ਹੀ ਰੱਖਣਾ।
ਆ ਵੇ ਹੁਣ ਕਹਿੰਦੇ ਵੇਖੀਂਗਾ।
ਜੇ ਮੈਂ ਕੁੱਪੇ ਤੋਂ ਗਾਂਹ ਚਲ ਗਿਆ
ਉਹ ਲੱਗ ਗਈ ਭਾਈ, ਦੋ ਐਣ ਦੋ ਐਣ।
ਚੈਲੰਜ ਹੋ ਗਿਆ, ਚੈਲੰਜ।
ਲੱਗ ਹੀ ਗਿਆ।
ਚਾਰ।
ਨਹੀਂ, ਦੋ ਹੀ ਲੱਗੇ ਸਾਲਿਆ, ਦੋ ਲੱਗੇ।
ਦੋ ਇੱਧਰ ਨੂੰ ਲੱਗੇ, ਦੋ
ਨਹੀਂ, ਇੱਧਰ ਨੂੰ ਲੱਗੇ।
ਇੱਕ ਹੀ ਸਾਈਡ ਨੂੰ ਲੱਗੇ।
ਚੱਲ।
ਭਾਜੀ ਆਪਾਂ
ਰੈਡੀ, ਸਟਾਰਟ।
ਚੱਲ ਆਪਣੇ ਮਾਰਨ ਮਾਰ।
ਇੱਕ ਇੱਕ ਲੱਤ।
ਚੱਲ ਲਾਲੇ।
ਐਕਸ ਕਰ।
ਤੁਰਨਾ ਨਹੀਂ ਗਾ।
3X ਕਰ ਦੇ, 3।
ਤੁਹਾਡਾ 3X ਨਹੀਂ।
ਬਣਾ ਜਾ।
ਅਮਨ ਭਾਈ ਪਿੱਛੇ ਜਾਣ ਦਾ ਸਾਰਿਆਂ ਨਾਲੋਂ। ਆ ਕੀ ਕਹਿਤਾ?
ਭਾਈ ਨਹੀਂ ਆਉਂਦੇ ਬਾਈ, ਇਦਾਂ ਕਰ। ਲੜੀ ਜਾਂ ਨਹੀਂ ਮੇਰੇ ਰਾਜਾ ਹੱਲੇ ਨਹੀਂ ਕਰਨਾ।
ਗਜਨੀ ਤਾਂ।
ਖੇਡਦੇ ਖੇਡਦੇ ਖੇਡਦੇ।
ਇੱਕ ਵੀ ਨਹੀਂ ਮਾਰਦੀ। ਗਰੀਬ ਮੈਂ ਤਾਂ।
ਮੈਂ ਉਹ ਬੋਲੇ ਇੰਜੈਕਸ਼ਨ ਲਾਉਂਦੀਆਂ ਹੁਣ ਨਾਸਾਂ ਆਈਆਂ ਹੋਈਆਂ, ਰਾਤ ਨੂੰ ਡਾਕਟਰ ਆਉਂਦੇ ਆ।
ਇਹ ਦਵਾਂ ਇੰਜੈਕਸ਼ਨ।
ਚਲੋ ਚਲੋ ਐਨ ਚਲੋ। ਚੱਲ ਗੋਰੀ।
ਭਾਈ ਨੇ ਨਹੀਂ ਕਿਹਾ ਹਲੇ।
ਭਾਈ।
ਓਏ ਉਹਨਾਂ ਦੇ ਦੋ ਸੈੱਟ ਹੋ ਗਏ ਆ। ਚਲੋ ਇੱਧਰ ਨਿਕਲ।
ਜੋਤੇ ਕਾਲੇ ਨੂੰ ਗਾਂਹ ਨਿਕਲ।
ਜ਼ੂਮ ਕਰ।
ਹੁਣ ਜੇ ਨਾਲ ਆਣਾ ਮੈਂ ਲਾਉਣਾ ਚ।
ਇੱਥੇ ਨਹੀਂ ਲੱਗੇ ਸਾਲਿਆ, ਹੱਥ ਹੀ ਮਾਰੀ ਜਾਂਦੇ।
ਜੇ ਤੇਰੇ ਕੋਲ ਰਲ ਵੀ ਨਹੀਂ ਹੋਇਆ ਸਾਲਾ, 15 ਫੁੱਟ ਦਾ ਫਰਕ ਆ।
ਇਹ ਹੁੰਦੀ ਰੋਸ਼ਨੀ ਵਾਲਾ ਹਨਾ ਇਹ ਉਹ।
ਇੱਕ ਕਰ ਦੇ।
ਮੇਰਾ
ਕਰ ਦੇ।
ਆ ਕਿਹਦਾ ਜੋਗਿੰਗ ਹੈ? ਇੱਧਰ ਹੈ ਪਰ।
ਇੱਕ ਹੋਰ ਭਾਈ ਕਾਂਟਾ ਬਣ ਜਾਣਾ।
ਸ਼ਾਜੀ ਇਹ ਆ ਗਿਆ।
ਚੱਲ ਚੱਲ।
ਕਰ ਦੇ 3X।
Left ਤੇ ਅੰਬ ਪਈ ਹੈ।
ਅਗਲੇ ਸੈੱਟ 'ਚ ਅਮਰਤ ਨੇ ਇਹਨੂੰ ਤੂੰ ਕਰ ਲਈ ਓਏ। ਇਹ ਰਲਿਆ ਤੇ ਤੇਰੇ ਨਾਲ ਹੈ ਨਹੀਂ।
ਇਹ ਬਾਗੀ ਉੜਦਾ ਸੱਪ ਹੈ।
ਆ ਵਾਹ ਵਾਹ।
ਦੂਜਾ ਲਾਉਂਦੇ ਆ।
ਤੀਜਾ
ਹੋ ਗਿਆ, ਹੋ ਗਿਆ, ਹੋ ਗਿਆ।
ਤੀਜਾ ਲਾਉਂਦੇ ਆ।
ਪਰਾਂ ਹੋਇਆ ਇੱਥੋਂ।
ਤੀਜਾ ਲੱਗ ਗਿਆ ਖਰਾਬ ਲੱਗਦਾ।
ਦਰਖਤ ਜਾਂ ਨਹੀਂ ਹੁੰਦਾ ਦਰਖਤ ਨਾਲ।
ਉਹ ਠੀਕ ਆ, ਉਹ ਹਰੇ ਹਰੇ ਜਿਹੇ।
ਆਹੋ, ਬੈਲੀ ਆ।
ਠੀਕ ਆ, ਠੀਕ ਆ।
ਉਹ ਡਾਕਟਰ ਵੀ ਬੈਠਾ ਹੀ ਆ।
ਬੈਲ ਸ਼ੇਕ।
ਅਸੀਂ ਪੀਂਦੇ ਰਹੇ, ਤੁਸੀਂ ਹਟ ਗਏ, ਅਸੀਂ ਬਹੁਤ ਬਣਾਇਆ ਮੁੜ ਕੇ।
ਉਹ ਬਾਸੀ ਆ ਲਾਲੇ।
ਸਭ ਉਹ ਮੇਰੇ ਉਹਦਾ ਵੀਜ਼ਾ ਲੱਗਾ ਹੈ ਸਭ ਦਾ, ਉਹਨਾਂ ਦਾ ਪਤਾ ਨਹੀਂ ਘਰਦਿਆਂ ਦਾ ਵੀਜ਼ਾ ਵੂਜ਼ਾ ਲੱਗਾ ਹੈ ਕੈਨੇਡਾ ਦਾ ਉਹਦਾ।
ਆਹੋ, ਦੁਕਾਨੇ ਰਹਿੰਦਾ।
ਆਹ ਦੁਕਾਨੇ, ਪਤਾ ਇਹਦਾ ਵੀ ਨਾਲ ਲੱਗੀ ਕੱਦਾ ਕੱਲੇ ਦਾ। ਮੈਂ ਨਾ ਮੇਰੇ ਆ
ਮਿਲਿਆ ਵਾ, ਘਰੇ ਆ ਕੇ ਦੇ ਕੇ ਗਏ ਬਾਬਾ ਕੋਈ ਫਰੂਟ ਫਰਾਟ ਚੰਗਾ ਹੋਇਆ ਤੇ ਟੋਕਰੀ ਦੇ ਕੇ ਗਏ। ਕੀ ਮਿਲਦਾ ਹੁੰਦਾ ਇੰਸਟਾਗ੍ਰਾਮ ਤੇ?
ਜ਼ਮਾਨੇ ਨੈਟ ਦਾ ਆਇਆ ਕਿਵੇਂ ਕੋਈ ਕਰਨਾ ਪਤਾ ਕਰ। 100 ਵਾਲਿਆਂ ਨੂੰ ਮਿਲਦਾ ਵਾ 2 ਦਰਜਨ।
ਲਾਉਣਾ ਕਾਹਦੇ ਆ?
ਆਪ ਤੁਰ ਲਈਦਾ ਹੁੰਦਾ ਮਾੜਾ ਮੋਟਾ, ਕੈਮਰਾ ਗਾਂਹ ਪਿਛਾਂਹ ਕਰ ਲਈਦਾ ਹੁੰਦਾ। ਚੱਲ ਕੋਈ ਨਹੀਂ, ਇੱਕ ਉਹ ਆ ਜਾਣੀ ਐਕਸਰਸਾਈਜ਼ ਵਾਲੀ ਆ ਜਾਣੀ ਆ, ਜਾਂ ਸਪ੍ਰਿੰਟ ਪਹਿਲੋਂ ਕਰ ਦਿੰਦਾ, ਉਹ ਗੇੜਾ ਹੀ ਆ ਪੂਰਾ।
ਆ ਕਟਾਉਣੇ ਆ।
ਕਟਾਉਣੇ ਆ।
ਨਾਲੇ ਅੱਡੀਆਂ ਤੇ।
ਇੱਕ ਵਾਰੀ ਤੈਨੂੰ ਕਰ ਦਿਆ ਕਰਨਾ, ਇੱਕ ਵਾਰੀ ਉਹਨੂੰ।
ਪੰਜਿਆਂ ਤੇ ਉਹ ਹੈਗਾ ਹੀ।
ਹਾਂ ਤੇ
ਕੀ ਹੈਗਾ, ਭੱਜਦੇ ਹੀ ਨਾ ਗਏ ਭਾਈ, ਭੱਜਦੇ ਹੀ ਨਾ ਲਾਲਾ।
ਚੱਲ।
ਤੈਨੂੰ ਨਾਲੇ ਕੰਨ 'ਚ ਮਿੱਟੀ ਪਾਉਣ ਨਹੀਂ ਗਿਆ ਸੀ।
ਇੱਥੇ ਕਿੱਦਾਂ?
ਵੇਖੀ ਭੈਣ ਮਾਰੀ ਨਾ ਜਾਈਏ।
8:30 ਤੁਹਾਡਾ ਸਕੂਲ ਲੱਗਦਾ, ਮੈਨੂੰ ਪਤਾ ਨਹੀਂ।
ਅੱਗੇ ਲੱਗਦਾ 8 ਵਜੇ।
ਹਾਂ, ਮੈਨੂੰ ਪਤਾ ਹੀ ਆ, 8:15 ਤੁਹਾਡੀ ਪ੍ਰੇਅਰ ਹੁੰਦੀ।
ਇਸੀ ਨਾਲ ਲਾ ਲਈ।
ਅੱਗੇ ਪਿੱਛੇ ਕੱਲ ਸੁੱਤਾ ਸੀ?
ਕੱਲ ਭਾਈ।
ਬਈ ਇਹਨੇ ਹੁਣ ਕੰਮ ਪੂਰਾ ਕਰਨਾ ਸਕੂਲ ਦਾ।
ਕੰਮ ਮੇਰਾ ਪੂਰਾ ਵਾ, ਕੰਮ ਦੀ ਨਾ ਟੈਨਸ਼ਨ ਲੈ।
ਉਹ ਕਹਿੰਦਾ ਸਕੂਲ ਦਾ ਕਰਨਾ ਸਫਾਈ ਸਫੂਈ।
ਸਾਰਿਆਂ ਨੂੰ ਮਿਲ ਜਾਣੀ ਆ, ਸਾਰਿਆਂ ਨੂੰ ਮਿਲ ਜਾਣੀ, ਟੈਨਸ਼ਨ ਕਾਹਤੋਂ ਲੈਂਦੇ ਆ?
ਲਓ ਵੀ ਬ੍ਰਹਮੀ ਦਾ ਲੰਗਰ ਤਿਆਰ ਆ।
ਚੱਲ ਕੋਈ ਨਹੀਂ, ਪਿਆਰ ਨਾਲ ਹੀ ਮਾਰਦਾ।
ਤੇ ਸੰਗਤਾਂ ਛਕ ਰਹੀਆਂ ਫਿਰ। ਲਾਲੇ ਹੁਣੀ ਕਾਹਲੀ ਕਰਦੇ, ਲਾਲਾ ਆਪਦਾ ਕੱਪ ਜਿਹਾ
ਲਿਆ ਯਾਰ।
ਨਹੀਂ ਨਹੀਂ, ਮੈਂ ਭਾਜੀ ਪਿੱਛੇ ਹੀ ਆ, ਮੈਂ ਬਹੁਤ ਪਿੱਛੇ ਆ।
ਚੱਕੀ ਫਿਰਦਾ, ਕਹਿੰਦਾ ਮੈਨੂੰ ਇਹ ਚ ਪਾ ਦਿਓ। ਅੱਛਾ।
ਲਾਲਾ ਬਦਾਮ ਚੋਰ, ਬਦਾਮ ਚੋਰ।
ਉਧਰ ਲੈਣ ਚ ਆ ਜਾ, ਚੱਲ ਪਿੱਛੇ।
ਉਹ ਸੱਚ ਬਦਾਮ ਕਿੱਥੇ ਆ?
ਉਧਰ ਪਿੱਛੇ ਚੱਲ, ਭਸਾਉਣ ਵਿੱਚ।
ਬਦਾਮ ਕੱਢ ਲਓ ਤੇ ਸਕੂਟਰੀ ਚੋਂ ਕੱਢੇ ਨਹੀਂ।
ਉਹ ਲਿਆ ਕੱਢ ਕੇ ਅੰਮ੍ਰਿਤ।
ਲਾਲਿਆਂ ਦੇ ਪਹਿਲਾਂ ਪੰਜ ਪੰਜ ਬਦਾਮ ਦੇ ਇਹਨਾਂ ਨੂੰ।
ਮੈਂ ਆਪ ਖਾਣੇ, ਇਹਨਾਂ ਦਾ ਜ਼ਰੂਰੀ ਨਹੀਂ।
ਲੈ
ਲਾਲਿਆ, ਤੈਨੂੰ ਤਾਂ ਚਾਹੀਦੇ ਨੇ ਆ ਤਿੰਨ ਚਾਰ ਦਿਨ
ਲਾਲੇ,
ਚੋਬਰ ਪੀ ਰਹੇ ਫਿਰ।
ਮਾਰੇ ਸਾਡੇ।
ਤੇਰੇ ਚ ਜਿੰਨੀ ਤਰੀ ਆ, ਤੈਨੂੰ ਬਦਾਮ ਚਾਹੀਦੇ ਨੇ।
ਭਾਜੀ
ਕੱਲ 4 ਦਿਨ ਇਹਨੇ ਮਾਰੇ,
ਆ ਸਾਡਾ
ਮੀਂਹ ਨੇ ਕੰਮ ਖਰਾਬ ਕੀਤਾ।
ਭਾਜੀ ਇਹਨੇ ਮੀਂਹ ਨੇ ਨਹੀਂ ਖਰਾਬ ਕੀਤਾਗਾ, ਦੁੱਧ
ਅੱਜ ਤੱਕ ਸਾਡੀ
ਤੂੰ ਮਾਰੇ।
ਲਿਆ ਕੇ ਘਰੇ ਪਨੀਰ ਮੈਂ ਵੇਖਣਾ ਤੇ ਹਿਸਾਬ ਕਿਤਾਬ।
ਹਾਂ,
ਭਾਈ ਦੁੱਧ ਲਿਆ ਕੇ ਦੁੱਧ ਨਹੀਂ ਮਿਲਿਆ, ਪਨੀਰ ਬਣਾ ਬਣਾ ਖਾਂਦਾ ਰਹੇ 4 ਦਿਨ।
ਠੀਕ ਹੈ, ਵਾਲਾ ਵਾਲਾ ਖਾਈ ਜਾਂਦਾ।
ਦੇਖੋ ਫਾਇਦਾ ਲੈਣਾ ਚਾਹੀਦਾ।
ਭਾਜੀ ਹੁਣ ਇਹਨਾਂ ਦੀ ਗਲਤੀ ਹੈ, ਨਹੀਂ ਆਉਂਦੇ ਹੁਣ ਤਾਂ ਮੈਂ
ਕਿਉਂ ਨੀ, ਸਾਰੇ
ਆਹ
ਦੁੱਧ ਵੇਸਟ ਥੋੜੀ ਜਾਣ ਦੇਣਾ ਵਾ
ਆਉਂਦੇ ਆ, ਆਹੀ ਆਏ
ਬਿਲਕੁਲ ਬਿਲਕੁਲ
ਹਨਾ,
ਆ ਸਾਰੇ ਵੀ।
ਸਹੀ, ਨਹੀਂ ਨਹੀਂ, ਪੈਸੇ
ਪੈਸੇ ਲੱਗੇ ਆ ਉੱਤੇ।
ਦੁੱਧ ਥੋੜੀ ਵੇਸਟ ਜਾਣ ਦੇਣਾ ਵਾ।
ਲੱਗੇ ਆ, ਸਹੀ ਗੱਲ ਆ।
ਆਹੋ,
ਆ ਗਲਾਸੇ ਉਹ ਚੱਕ, ਬੋਤਲ ਪਰੇ ਕਰ।
ਲਾਲੇ ਦੇ ਦੇ ਬਦਾਮ ਮੁੰਡਿਆਂ ਨੂੰ, ਲਾਲਾ ਕਰੂਗਾ ਡਿਸਟ੍ਰੀਬਿਊਟ।
ਆਹ ਵੀ ਫੜ ਢੱਕਣ। ਉਹ ਕਿੰਨੇ ਕਿੰਨੇ ਦੇਣੇ?
ਪੰਜ ਪੰਜ ਛੇ ਛੇ ਦੇ।
ਪਹਿਲਾਂ ਦੇ ਦੇ, ਬਾਕੀ ਵੰਡ ਵੁੰਡ ਕੇ ਕਰੀਏ।
ਫਾਲਤੂ ਜੁੱਤੇ ਆ ਪੰਜ ਹੀ ਆ।
ਇਹਨਾਂ ਨੂੰ ਪੰਜ ਪੰਜ ਹੀ ਦੇ ਬਾਅਦ ਚ।
ਆਪਣੇ ਆਪਣਾ ਨਾਮ।
ਕੀ ਤੇਰਾ ਆਪਣਾ ਨਾਂ?
ਆਪਣਾ
ਇਹ ਜਿਹੜਾ ਬੰਦਾ ਮਿਹਨਤ ਲਾਉਂਦਾ ਨਾ, ਦਿਲੋਂ ਮੈਨੂੰ ਬਹੁਤ ਖੁਸ਼ੀ ਹੁੰਦੀ, ਉਹਨੂੰ ਮੈਂ ਇੱਕ ਚੀਜ਼ ਵੱਧ ਹੀ ਦੇਵਾਂ ਹਨਾ।
ਕੋਹਿਨੂਰ। ਕੋਹਿਨੂਰ ਕੀ ਤੇਰਾ ਹਨਾ?
ਹਾਂ, ਉਹਨਾਂ ਪਿਆਰ ਆ।
ਹਾਂ, ਹੋਰ ਭਰਾਉਣਾ ਵਾਧੂ।
ਹੁਣ ਤੂੰ ਲਾਉਣਾ, ਤੈਨੂੰ ਤਾਂ ਗੁਰੀ ਨੂੰ ਦਿੱਤੇ ਦਾ ਆ ਬੰਦਰ,
ਫੜ ਰੌਲਿਆ
ਸਾਰਿਆਂ ਨੂੰ ਮਿਲ ਗਏ ਆ।
ਤੈਨੂੰ ਵੀ ਦਿੱਤੇ
ਉਹ ਅਮਰਤ ਆ ਜਾਓ, ਤੁਸੀਂ ਵੀ ਆ ਜਾਓ।
ਲੈ ਭਾਊ ਤੂੰ, ਤੈਨੂੰ ਵੀ ਵਾਦੀ ਆ ਭਰਾਵਾ, ਸਾਰਿਆਂ ਨੂੰ ਮੈਂ ਵਾਦੀ ਦਿੰਦਾ ਪੰਜਾਂ ਤੋਂ।
ਏਸੀ ਨੂੰ ਦੇ।
ਓਏ ਓਹ
ਏਸੀ ਨੂੰ ਕਾਹਦਾ ਦੇਣਾ?
ਏਸੀ
ਚੱਕ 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 ਉਹਨੂੰ।
ਧੋਲਾ ਇਹਨੂੰ, ਕੋਈ ਨਹੀਂ ਹੋਇਆ ਇਹਨੂੰ।
ਸਹਿਜ ਲੈ ਜਾਊਂਗਾ ਬੰਦਾ ਅੱਜ ਕਿ ਨਹੀਂ ਨਾਲ? ਕਿਉਂ?
ਭਾਜੀ ਨੇ ਕਿਹਾ।
ਨਹੀਂ ਨਹੀਂ, ਤੁਸੀਂ ਦੋ ਜਣੇ ਹੀ ਆ, ਇੱਕ ਲੈ ਜੀ ਬੰਦਾ ਯਾਰ ਨਾਲ।
ਹੂੰ।
ਹੈਂ, ਬੋਲ ਕੇ ਦੱਸ ਕਿੰਨੇ ਜਾਣੇ ਤੁਸੀਂ?
ਤਿੰਨ।
ਚੌਥੀ ਸਵਾਰੀ ਨਹੀਂ ਪਾਉਂਦਾ ਤੂੰ? ਕਿਉਂ?
ਤੂੰ।
ਦੱਸ ਦੱਸ ਕੇ ਜਾ, ਇੱਧਰ ਯਾਰੀ ਨਹੀਂ ਫੇ।
ਨਹੀਂ, ਭਾਜੀ ਨੇ ਕਿਹਾ ਫਿਰ।
ਕਿਉਂ? ਭਾਈ ਦੀ ਬਹੁਤ ਗੱਲ ਮੰਨਦਾ ਆ। ਕੋਟੀ ਨੂੰ ਲਾ ਜਾ ਇੱਥੇ।
ਕੀ ਯਾਰ,
ਚੱਲ ਫੇ ਸਹਿਜ ਕਹਿ ਦੇ ਵੀ ਚੱਲੇ ਤੂੰ ਕਿ ਅੱਜ ਤਸੱਲੀ ਜ਼ਿਆਦੀ ਹੋ ਗਈ ਆ।
ਤਸੱਲੀ ਅੱਜ ਜ਼ਿਆਦੀ ਹੋ ਗਈ ਆ, ਹੁਣ ਚੱਲੇ ਘਰਾਂ ਨੂੰ। ਸਤਿ ਸ੍ਰੀ ਅਕਾਲ ਜੀ, ਬਾਏ।
ਤੂੰ ਕਹ ਠੀਕ ਨੇਗਾ ਮੈਂ ਅੱਜ।
ਠੀਕ ਨਹੀਂ ਗਾ ਜੀ।
ਤੇ ਪਤਾ ਲਓ ਸਾਰੇ ਘਰੋਂ ਘਰੀ ਆ ਕੇ ਤੇ ਰੁਪਈਆ 100 100 ਦੇ ਕੇ ਜਾਓ।
ਓਏ ਆਹੋ,
ਕਹਿ ਚੱਲ ਕਹਿ ਤੂੰ ਕਿ ਰੁਪਈਆ 100 100 ਦੇ ਕੇ ਜਾਓ।
ਰੁਪਈਆ 100 100 ਦੇ।
ਚੰਗਾ ਫੇ ਤੂੰ ਕਹੇ।
ਚੰਗਾ ਫਿਰ।
ਤੈਨੂੰ ਆਂਡਾ ਨੂੰ ਤਾਂ ਵੇਖੋ।